ਲੋਕ ਸੜਕ ਉੱਪਰੋਂ ਲੰਘ ਰਹੇ ਹੁੰਦੇ ਨੇ ਕਿ ਇਸੇ ਵਿਚਾਲੇ ਜ਼ੋਰਦਾਰ ਧਮਾਕਾ ਹੁੰਦਾ ਹੈ, ਸੜਕ ਜੋ ਕਿ ਫਟਦੀ ਹੈ ਤੇ ਉਸ ਵਿੱਚੋਂ ਅੱਗ ਦੀਆਂ ਲਪਟਾਂ ਬਾਹਰ ਆਉਂਦੀਆਂ ਨੇ। ਦੱਸ ਦਈਏ ਕਿ ਇਹ ਜਿਹੜੀ ਘਟਨਾ ਹੈ ਉਹ ਮਲੇਰਕੋਟਲਾ ਦੇ ਵਿੱਚ ਵਾਪਰੀ ਹੈ। ਪੰਜਾਬ ਅੰਦਰ ਇੱਕ ਵੱਡੀ ਵਾਰਦਾਤ ਵਾਪਰੀ ਹੈ, ਜਿੱਥੇ ਇੱਕ ਵੱਡਾ ਧਮਾਕਾ ਹੋਣ ਦੇ ਕਾਰਨ ਲੋਕਾਂ ਦੇ ਵਿੱਚ ਡਰ ਤੇ ਸਹਿਮ ਦਾ ਮਾਹੌਲ ਪਾਇਆ ਜਾ ਰਿਹਾ ਹੈ। ਇਸ ਦੀ ਇੱਕ C C T V footage ਵੀ ਸਾਹਮਣੇ ਆਈ ਹੈ ਤੇ ਇਸ ਫੁਟੇਜ ਦੇ ਜ਼ਰੀਏ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਲੋਕ ਸੜਕ ਉੱਪਰੋਂ ਲੰਘ ਰਹੇ ਹੁੰਦੇ ਨੇ ਕਿ ਇਸੇ ਵਿਚਾਲੇ ਜ਼ੋਰਦਾਰ ਧਮਾਕਾ ਹੁੰਦਾ ਹੈ, ਸੜਕ ਜੋ ਕਿ ਫਟਦੀ ਹੈ ਤੇ ਉਸ ਵਿੱਚੋਂ ਅੱਗ ਦੀਆਂ ਲਪਟਾਂ ਬਾਹਰ ਆਉਂਦੀਆਂ ਨੇ ਤੇ ਜਿਸ ਕਾਰਨ ਆਲੇ ਦੁਆਲੇ ਦੇ ਲੋਕ ਡਰ ਜਾਂਦੇ ਨੇ। ਤੇ ਤੁਹਾਨੂੰ ਦੱਸ ਦਈਏ ਕਿ ਇਹ ਜਿਹੜੀ ਘਟਨਾ ਹੈ ਉਹ ਮਲੇਰਕੋਟਲਾ ਦੇ ਵਿੱਚ ਵਾਪਰੀ ਹੈ। ਸੀਵਰੇਜ ਦੇ ਵਿੱਚ ਅੱਗ ਲੱਗ ਚੁੱਕੀ ਹੈ, ਜਿਸ ਕਾਰਨ ਇਹ ਧਮਾਕਾ ਹੁੰਦਾ ਹੈ ਤੇ ਜਿਸ ਕਾਰਨ ਲੋਕ ਜੋ ਕਿ ਕਾਫੀ ਸਹਿਮ ਦੇ ਮਾਹੌਲ ਦੇ ਵਿੱਚ ਆ ਜਾਂਦੇ ਨੇ। ਹਾਲਾਂਕਿ ਇਸ ਹਾਦਸੇ ਦੇ ਵਿੱਚ ਕਿਸੇ ਪ੍ਰਕਾਰ ਦਾ ਕੋਈ ਵੀ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ, ਪਰ ਤਸਵੀਰਾਂ ਦੇ ਜ਼ਰੀਏ ਜਿਸ ਤਰੀਕੇ ਦੇ ਨਾਲ ਇੱਕ ਮੋਟਰਸਾਈਕਲ ਕੋਲੋਂ ਦੀ ਲੰਘਦਾ ਹੈ ਤੇ ਉਸੇ ਦੌਰਾਨ ਇਹ ਧਮਾਕਾ ਹੁੰਦਾ ਹੈ। ਜੇਕਰ ਇਹ ਮੋਟਰਸਾਈਕਲ ਥੋੜਾ ਜਿਹਾ ਅੱਗੇ ਜਾਂਦਾ ਤਾਂ ਵੱਡੀ ਵਾਰਦਾਤ ਵਾਪਰ ਸਕਦੀ ਸੀ। ਹਾਲਾਂਕਿ ਇਸ ਹਾਦਸੇ ਦੇ ਵਿੱਚ ਕਿਸੇ ਪ੍ਰਕਾਰ ਦਾ ਕੋਈ ਵੀ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ। ਸੋ ਜ਼ਰੂਰ ਵੇਖੋ ਮੌਕੇ ਦੀ ਇਸ ਵੀਡੀਓ ਨੂੰ। ਪੰਜਾਬ ਅੰਦਰ ਇੱਕ ਵੱਡੀ ਵਾਰਦਾਤ ਵਾਪਰੀ ਹੈ, ਜਿੱਥੇ ਇੱਕ ਵੱਡਾ ਧਮਾਕਾ ਹੋਣ ਦੇ ਕਾਰਨ ਲੋਕਾਂ ਦੇ ਵਿੱਚ ਡਰ ਤੇ ਸਹਿਮ ਦਾ ਮਾਹੌਲ ਪਾਇਆ ਜਾ ਰਿਹਾ ਹੈ। ਇਸ ਦੀ ਇੱਕ C C T V footage ਵੀ ਸਾਹਮਣੇ ਆਈ ਹੈ ਤੇ ਇਸ ਫੁਟੇਜ ਦੇ ਜ਼ਰੀਏ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਲੋਕ ਸੜਕ ਉੱਪਰੋਂ ਲੰਘ ਰਹੇ ਹੁੰਦੇ ਨੇ ਕਿ ਇਸੇ ਵਿਚਾਲੇ ਜ਼ੋਰਦਾਰ ਧਮਾਕਾ ਹੁੰਦਾ ਹੈ, ਸੜਕ ਜੋ ਕਿ ਫਟਦੀ ਹੈ ਤੇ ਉਸ ਵਿੱਚੋਂ ਅੱਗ ਦੀਆਂ ਲਪਟਾਂ ਬਾਹਰ ਆਉਂਦੀਆਂ ਨੇ ਤੇ ਜਿਸ ਕਾਰਨ ਆਲੇ ਦੁਆਲੇ ਦੇ ਲੋਕ ਡਰ ਜਾਂਦੇ ਨੇ। ਤੇ ਤੁਹਾਨੂੰ ਦੱਸ ਦਈਏ ਕਿ ਇਹ ਜਿਹੜੀ ਘਟਨਾ ਹੈ ਉਹ ਮਲੇਰਕੋਟਲਾ ਦੇ ਵਿੱਚ ਵਾਪਰੀ ਹੈ। ਸੀਵਰੇਜ ਦੇ ਵਿੱਚ ਅੱਗ ਲੱਗ ਚੁੱਕੀ ਹੈ, ਜਿਸ ਕਾਰਨ ਇਹ ਧਮਾਕਾ ਹੁੰਦਾ ਹੈ ਤੇ ਜਿਸ ਕਾਰਨ ਲੋਕ ਜੋ ਕਿ ਕਾਫੀ ਸਹਿਮ ਦੇ ਮਾਹੌਲ ਦੇ ਵਿੱਚ ਆ ਜਾਂਦੇ ਨੇ। ਹਾਲਾਂਕਿ ਇਸ ਹਾਦਸੇ ਦੇ ਵਿੱਚ ਕਿਸੇ ਪ੍ਰਕਾਰ ਦਾ ਕੋਈ ਵੀ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ, ਪਰ ਤਸਵੀਰਾਂ ਦੇ ਜ਼ਰੀਏ ਜਿਸ ਤਰੀਕੇ ਦੇ ਨਾਲ ਇੱਕ ਮੋਟਰਸਾਈਕਲ ਕੋਲੋਂ ਦੀ ਲੰਘਦਾ ਹੈ ਤੇ ਉਸੇ ਦੌਰਾਨ ਇਹ ਧਮਾਕਾ ਹੁੰਦਾ ਹੈ। ਜੇਕਰ ਇਹ ਮੋਟਰਸਾਈਕਲ ਥੋੜਾ ਜਿਹਾ ਅੱਗੇ ਜਾਂਦਾ ਤਾਂ ਵੱਡੀ ਵਾਰਦਾਤ ਵਾਪਰ ਸਕਦੀ ਸੀ। ਹਾਲਾਂਕਿ ਇਸ ਹਾਦਸੇ ਦੇ ਵਿੱਚ ਕਿਸੇ ਪ੍ਰਕਾਰ ਦਾ ਕੋਈ ਵੀ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ। ਸੋ ਜ਼ਰੂਰ ਵੇਖੋ ਮੌਕੇ ਦੀ ਇਸ ਵੀਡੀਓ ਨੂੰ। ਪੰਜਾਬ ਅੰਦਰ ਇੱਕ ਵੱਡੀ ਵਾਰਦਾਤ ਵਾਪਰੀ ਹੈ, ਜਿੱਥੇ ਇੱਕ ਵੱਡਾ ਧਮਾਕਾ ਹੋਣ ਦੇ ਕਾਰਨ ਲੋਕਾਂ ਦੇ ਵਿੱਚ ਡਰ ਤੇ ਸਹਿਮ ਦਾ ਮਾਹੌਲ ਪਾਇਆ ਜਾ ਰਿਹਾ ਹੈ। ਇਸ ਦੀ ਇੱਕ C C T V footage ਵੀ ਸਾਹਮਣੇ ਆਈ ਹੈ ਤੇ ਇਸ ਫੁਟੇਜ ਦੇ ਜ਼ਰੀਏ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਲੋਕ ਸੜਕ ਉੱਪਰੋਂ ਲੰਘ ਰਹੇ ਹੁੰਦੇ ਨੇ ਕਿ ਇਸੇ ਵਿਚਾਲੇ ਜ਼ੋਰਦਾਰ ਧਮਾਕਾ ਹੁੰਦਾ ਹੈ, ਸੜਕ ਜੋ ਕਿ ਫਟਦੀ ਹੈ ਤੇ ਉਸ ਵਿੱਚੋਂ ਅੱਗ ਦੀਆਂ ਲਪਟਾਂ ਬਾਹਰ ਆਉਂਦੀਆਂ ਨੇ ਤੇ ਜਿਸ ਕਾਰਨ ਆਲੇ ਦੁਆਲੇ ਦੇ ਲੋਕ ਡਰ ਜਾਂਦੇ ਨੇ। ਤੇ ਤੁਹਾਨੂੰ ਦੱਸ ਦਈਏ ਕਿ ਇਹ ਜਿਹੜੀ ਘਟਨਾ ਹੈ ਉਹ ਮਲੇਰਕੋਟਲਾ ਦੇ ਵਿੱਚ ਵਾਪਰੀ ਹੈ। ਸੀਵਰੇਜ ਦੇ ਵਿੱਚ ਅੱਗ ਲੱਗ ਚੁੱਕੀ ਹੈ, ਜਿਸ ਕਾਰਨ ਇਹ ਧਮਾਕਾ ਹੁੰਦਾ ਹੈ ਤੇ ਜਿਸ ਕਾਰਨ ਲੋਕ ਜੋ ਕਿ ਕਾਫੀ ਸਹਿਮ ਦੇ ਮਾਹੌਲ ਦੇ ਵਿੱਚ ਆ ਜਾਂਦੇ ਨੇ। ਹਾਲਾਂਕਿ ਇਸ ਹਾਦਸੇ ਦੇ ਵਿੱਚ ਕਿਸੇ ਪ੍ਰਕਾਰ ਦਾ ਕੋਈ ਵੀ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ, ਪਰ ਤਸਵੀਰਾਂ ਦੇ ਜ਼ਰੀਏ ਜਿਸ ਤਰੀਕੇ ਦੇ ਨਾਲ ਇੱਕ ਮੋਟਰਸਾਈਕਲ ਕੋਲੋਂ ਦੀ ਲੰਘਦਾ ਹੈ ਤੇ ਉਸੇ ਦੌਰਾਨ ਇਹ ਧਮਾਕਾ ਹੁੰਦਾ ਹੈ, ਜੇਕਰ ਇਹ ਮੋਟਰਸਾਈਕਲ ਥੋੜਾ ਜਿਹਾ ਅੱਗੇ ਜਾਂਦਾ ਤਾਂ ਵੱਡੀ ਵਾਰਦਾਤ ਵਾਪਰ ਸਕਦੀ ਸੀ। ਹਾਲਾਂਕਿ ਇਸ ਹਾਦਸੇ ਦੇ ਵਿੱਚ ਕਿਸੇ ਪ੍ਰਕਾਰ ਦਾ ਕੋਈ ਵੀ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ। ਸੋ ਜ਼ਰੂਰ ਵੇਖੋ ਮੌਕੇ ਦੀ ਇਸ ਵੀਡੀਓ ਨੂੰ।